CM ਮਾਨ ਵੱਲੋਂ ਕਿਹਾ ਗਿਆ ਕਿ ਗੋਲਕ ਦੇ ਵਿੱਚ ਪੈਸਾ ਨਾ ਪਾਇਆ ਜਾਵੇ। CM ਮਾਨ ਬਹੁਤ ਕੌਨਫੀਡੈਂਟ ਨੇ। CM ਮਾਨ ਪੇਸ਼ ਹੋ ਕੇ ਜਵਾਬ ਦੇਣ ਕਿ ਉਹ ਇਸ ਤਰ੍ਹਾਂ ਦੇ ਬਿਆਨ ਕਿਉਂ ਦੇ ਰਹੇ। ਪੇਸ਼ ਹੋਵਾਂਗਾ, ਨੰਗੇ ਪੈਰੀ ਪੇਸ਼ ਹੋਵਾਂਗਾ। ਇੱਕ ਇਤਿਹਾਸ ਦਾ ਇੱਕ ਹਿੱਸਾ ਬਣ ਜਾਣਗੇ। ਸਿੰਘ ਸਾਹਿਬਾਨਾਂ ਦੀ ਜਿਹੜੀ ਡਿਸਕਸ਼ਨ ਹੈ, ਉਸ ਦਾ live ਨਹੀਂ ਹੋ ਸਕਦਾ। live ਕੋਈ ਧਾਰਮਿਕ ਮਰਿਆਦਾ ਦਾ ਹਿੱਸਾ ਨਹੀਂ ਹੈ। ਵੀਡੀਓ ਬਣਨੀ ਤੇ live ਹੋਣਾ, ਇਹਦੇ 'ਚ ਕੋਈ ਐਡਾ ਖਾਸਾ ਫਰਕ ਨਹੀਂ ਹੈ। ਵਿਰਸਾ ਸਿੰਘ ਵਲਟੋਹਾ ਸ਼੍ਰੀ ਅਕਾਲ ਤਖਤ ਸਾਹਿਬ ਤੇ ਪੇਸ਼ ਹੋਏ ਸੀ ਤਾਂ ਉਸ ਵੇਲੇ ਵੀ ਵੀਡੀਓਗ੍ਰਾਫੀ ਕੀਤੀ ਗਈ ਸੀ। ਪੂਰੀ ਦੁਨੀਆ ਜਾਣਨਾ ਚਾਹੁੰਦੀ ਹੈ ਕਿ ਆਖਿਰਕਾਰ ਇਸ ਮੀਟਿੰਗ ਦੇ ਮਾਇਨੇ ਕੀ ਨੇ। ਸਬੂਤਾਂ ਸਮੇਤ ਆਓ ਮੁਲਾਕਾਤ ਕਰਦੇ। ਹਰਮੰਦਰ ਸਾਹਿਬ ਸਭ ਦਾ ਸਾਂਝਾ ਸਥਾਨ ਹੈ। SGPC ਉਸ ਦਾ ਇੱਕ live ਲਿੰਕ ਤਿਆਰ ਕਰੇਗੀ। ਪਹਿਲੀ ਗੱਲ ਤੇ ਉਹ ਸ਼੍ਰੀ ਅਕਾਲ ਤਖਤ ਸਾਹਿਬ ਤੇ ਪੇਸ਼ ਨਹੀਂ ਹੋ ਸਕਦੇ। ਉਸ ਦੀ ਬਾਹਰ ਇੱਕ ਸਕਰੀਨ ਲਗਾਈ ਜਾ ਸਕਦੀ ਹੈ ਕਿ ਜਿਹਦੇ ਨਾਲ ਕਿ ਸਾਰੀ ਜਨਤਾ ਜੋ ਵੀ ਅੰਦਰ ਹੋ ਰਿਹਾ ਉਹ ਦੇਖ ਸਕੇ। ਭਗਵੰਤ ਮਾਨ ਪੇਸ਼ ਹੋਣਗੇ, ਉਸ ਤੋਂ ਬਾਅਦ ਇੱਕ ਡੇਟ ਜ਼ਰੂਰ ਪਏਗੀ। ਕਹੀਏ ਕਿ ਇਤਿਹਾਸ 'ਚ ਪਹਿਲਾਂ ਕਦੀ ਨਹੀਂ ਹੋਇਆ ਤਾਂ ਇਹ ਹੁੰਦਾ ਰਿਹਾ।
15 ਜਨਵਰੀ ਨੂੰ CM Bhagwant ਮਾਨ ਅਕਾਲ ਤਖਤ ਜਥੇਦਾਰ ਦੇ ਸਾਹਮਣੇ ਪੇਸ਼ ਹੋਣ ਜਾ ਰਹੇ ਨੇ, ਤਾਂ ਇਸ ਤੋਂ ਪਹਿਲਾਂ ਉਹਨਾਂ ਨੇ ਅਪੀਲ ਕੀਤੀ ਹੈ ਕਿ ਮੇਰੇ ਸਪਸ਼ਟੀਕਰਨ ਦਾ live ਟੈਲੀਕਾਸਟ ਕੀਤਾ ਜਾਵੇ ਤਾਂ ਜੋ ਸੰਗਤ ਨੂੰ ਸਾਰੀ ਜਾਣਕਾਰੀ ਮਿਲ ਸਕੇ। ਤਾਂ ਇਸ ਬਾਰੇ ਹੀ ਅੱਜ ਵਿਸਥਾਰ ਸਹਿਤ ਚਰਚਾ ਕਰਾਂਗੇ। ਮੇਰੇ ਨਾਲ ਪੱਤਰਕਾਰ ਸੁਮਿਤ ਖੰਨਾ ਮੌਜੂਦ ਨੇ, ਗੱਲਬਾਤ ਕਰਦੇ ਹਾਂ ਕਿ ਸਰ, ਉਹਨਾਂ ਦੀ ਪੇਸ਼ੀ ਦਾ live ਟੈਲੀਕਾਸਟ ਹੋ ਸਕਦਾ ਹੈ?
ਦੇਖੋ, ਇਹ ਇੱਕ ਦੋ ਚੀਜ਼ਾਂ ਨੇ ਇੱਥੇ ਸੰਗਤ ਨੂੰ ਸਮਝਾਉਣਾ ਜ਼ਰੂਰੀ ਹੈ ਕਿ ਪਹਿਲੀ ਗੱਲ ਤੇ ਉਹ ਸ਼੍ਰੀ ਅਕਾਲ ਤਖਤ ਸਾਹਿਬ ਤੇ ਪੇਸ਼ ਨਹੀਂ ਹੋ ਸਕਦੇ, ਕਿਉਂਕਿ ਉਹ ਰਿਵਾਇਤ ਜਿਹੜੀ ਹੈ ਇੱਕ ਪਤਿਤ ਹੋਣ ਦੇ ਨਾਤੇ ਉਹ ਨਹੀਂ ਸ਼੍ਰੀ ਅਕਾਲ ਤਖਤ ਸਾਹਿਬ ਤੇ ਪੇਸ਼ ਹੋ ਸਕਦੇ। ਹਾਂ, ਸਕੱਤਰੇਤ ਤੇ ਉਹਨਾਂ ਨੂੰ ਬੁਲਾਇਆ ਜਾ ਸਕਦਾ ਹੈ। ਇਹ ਚੀਜ਼ ਬਹੁਤ ਸਾਰੇ ਸਿੱਖ ਵਿਦਵਾਨ ਜਿਹੜੇ ਨੇ ਉਹ ਕਰ ਚੁੱਕੇ ਨੇ। ਤੇ ਅੱਜ CM ਮਾਨ ਵੱਲੋਂ ਜੋ ਕਿਹਾ ਗਿਆ ਹੈ ਕਿ ਇਸ ਦਾ live ਟੈਲੀਕਾਸਟ ਸਾਡੀ ਮਿਲਣੀ ਦਾ, ਕਿਉਂਕਿ ਜਿਹੜੀ ਉੱਥੇ ਮੁਲਾਕਾਤ ਹੋਣੀ ਹੈ ਉਹਦਾ ਹੋ ਸਕੇ। ਦੇਖੋ, live ਕੋਈ ਧਾਰਮਿਕ ਮਰਿਆਦਾ ਦਾ ਹਿੱਸਾ ਨਹੀਂ ਹੈ। live ਹੋ ਸਕਦਾ ਹੈ। live ਸਿੰਘ ਸਾਹਿਬਾਨਾਂ ਦੀ ਜਿਹੜੀ ਡਿਸਕਸ਼ਨ ਹੈ, ਉਸ ਦਾ live ਨਹੀਂ ਹੋ ਸਕਦਾ। ਦੇਖੋ, ਜਦੋਂ ਸਿੰਘ ਸਾਹਿਬ ਨੇ ਕੋਈ ਫੈਸਲਾ ਲੈਣਾ, ਕਿਉਂਕਿ ਉਹ ਸਭ ਤੋਂ ਵੱਡੇ ਨੇ, ਸਭ ਤੋਂ ਸਰਵੋੱਚ ਨੇ, ਅਕਾਲ ਤਖਤ ਸਾਹਿਬ ਦਾ ਜਥੇਦਾਰ ਇੱਕ ਬਹੁਤ ਵੱਡੀ ਪੋਸਟ ਹੈ, ਸਾਰੀ ਦੁਨੀਆ ਉਹਨਾਂ ਨੂੰ ਨਤਮਸਤਕ ਹੁੰਦੀ ਹੈ। ਜਿਸ ਡਿਸਕਸ਼ਨ ਅਗਰ ਕਿਸੇ ਨੂੰ ਲੈ ਕੇ, ਕਿਸੇ ਵੀ ਮੁੱਦੇ ਨੂੰ ਲੈ ਕੇ ਉਹਨਾਂ ਨੇ ਡਿਸਕਸ਼ਨ ਕਰਨੀ ਹੈ ਤਾਂ ਉਸ ਦੇ ਵਿੱਚ ਉਹ ਉਸ ਦਾ live ਨਹੀਂ ਹੋ ਸਕਦਾ। ਹਾਂ, ਲੇਕਿਨ ਜਿਸ ਤਰ੍ਹਾਂ ਦੀ ਮਿਲਣੀ ਦੀ ਗੱਲ ਕੀਤੀ ਜਾ ਰਹੀ ਹੈ ਕਿ ਜਿਹੜੇ ਜਥੇਦਾਰ ਸਾਹਿਬ ਦੇ ਅੱਗੇ CM Bhagwant ਮਾਨ ਜਦੋਂ ਪੇਸ਼ ਹੁੰਦੇ ਨੇ, ਉਸ ਨੂੰ live ਕੀਤਾ ਜਾ ਸਕਦਾ ਹੈ। ਔਰ ਇਹ ਅੱਜ ਨਹੀਂ, ਬਹੁਤ ਸਾਰੀ ਓਕੇਜ਼ਨ ਦੇ ਉੱਤੇ ਇਸ ਤਰ੍ਹਾਂ ਦੇ ਕੰਮ ਹੋਏ ਨੇ। ਦੇਖੋ, ਵੀਡੀਓ ਬਣਨੀ ਤੇ live ਹੋਣਾ, ਇਹਦੇ 'ਚ ਕੋਈ ਐਡਾ ਖਾਸਾ ਫਰਕ ਨਹੀਂ ਹੈ। ਮੈਂ ਇੱਥੇ ਇੱਕ ਚੀਜ਼ ਤੁਹਾਨੂੰ ਦੱਸਣਾ ਚਾਹਾਂਗਾ ਕਿ ਜਦੋਂ ਡਾਕਟਰ ਈਸ਼ਰ ਸਿੰਘ ਦੀ ਰਿਪੋਰਟ ਜਦੋਂ ਬਣੀ ਸੀ, ਉਸ ਵੇਲੇ ਉਹ ਸਾਰੀ ਇੱਕ ਕਮੇਟੀ ਜਿਹੜੀ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਗਠਿਤ ਕੀਤੀ ਗਈ ਸੀ ਤੇ ਉਸ ਦੇ ਵਿੱਚ ਜਿਨ੍ਹਾਂ ਲੋਕਾਂ ਦੀ ਗਵਾਹੀਆਂ ਹੋਈਆਂ ਸੀ, ਉਹ ਸਾਰਿਆਂ ਦੀ ਵੀਡੀਓਜ਼ ਜਿਹੜੀਆਂ ਨੇ ਬਕਾਇਦਾ ਤੌਰ ਦੇ ਉੱਤੇ ਤਿਆਰ ਹੋਈਆਂ ਸੀ ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਜਦੋਂ ਰਿਪੋਰਟ ਤਿਆਰ ਕੀਤੀ ਗਈ ਸੀ। ਔਰ 1000 ਤੋਂ ਵੱਧ ਪੰਨਿਆਂ ਦੀ ਜਿਹੜੀ ਰਿਪੋਰਟ ਹੈ, ਉਹਦੇ ਨਾਲ ਨਾਲ ਵੀਡੀਓਗ੍ਰਾਫੀ ਵੀ ਨਾਲ ਲੱਗੀ ਹੋਈ ਹੈ। ਇਹ ਚੀਜ਼ SGPC ਵੱਲੋਂ ਹੀ ਕਰਵਾਈ ਗਈ ਸੀ, ਅਕਾਲ ਤਖਤ ਸਾਹਿਬ ਦੇ ਹੁਕਮਾਂ ਤੇ ਕਰਾਈ ਗਈ ਸੀ ਕਿ ਕੱਲ੍ਹ ਨੂੰ ਕੋਈ ਬੰਦਾ ਇਸ ਮਾਮਲੇ ਦੇ ਵਿੱਚ, ਡਾਕਟਰ ਈਸ਼ਰ ਸਿੰਘ ਦੀ ਰਿਪੋਰਟ ਦੇ ਵਿੱਚ ਜਿਹੜਾ ਕੋਈ ਬੰਦਾ ਬਿਆਨ ਦੇ ਕੇ ਜਾਂਦਾ, ਕੱਲ੍ਹ ਨੂੰ ਉਹ ਇਹ ਨਾ ਕਹਿ ਸਕੇ ਕਿ ਮੈਂ ਇਹ ਕਿਹਾ ਸੀ ਤੇ ਮੇਰੇ ਬਾਰੇ ਇਹ ਲਿਖਿਆ ਗਿਆ। ਇਸ ਕਰਕੇ ਪ੍ਰੋਪਰ ਵੀਡੀਓਗ੍ਰਾਫੀ ਵੀ ਕਰਾਈ ਗਈ ਸੀ। ਇੱਕ ਰੀਸੈਂਟਲੀ ਕੁਝ ਸਮਾਂ ਪਹਿਲਾਂ ਦੀ ਅਗਰ ਗੱਲ ਕਰੀਏ ਤਾਂ ਜਦੋਂ ਵਿਰਸਾ ਸਿੰਘ ਵਲਟੋਹਾ ਸ਼੍ਰੀ ਅਕਾਲ ਤਖਤ ਸਾਹਿਬ ਤੇ ਪੇਸ਼ ਹੋਏ ਸੀ ਤਾਂ ਉਸ ਵੇਲੇ ਵੀ ਵੀਡੀਓਗ੍ਰਾਫੀ ਕੀਤੀ ਗਈ ਸੀ। ਤਾਂ ਇਹ ਇੱਕ ਜਿਹੜਾ ਇੰਪੋਰਟੈਂਟ ਫੈਕਟਰ ਹੈ ਕਿ ਜਿਸ ਵੇਲੇ ਕਿਸੇ ਬੰਦੇ ਦੀ ਪੇਸ਼ੀ ਹੋਣੀ ਹੈ, ਦੇਖੋ ਫੈਸਲਾ ਸਿੰਘ ਸਾਹਿਬਾਨ ਲੈਣਾ ਹੈ, ਲੇਕਿਨ ਅਸੀਂ ਗੱਲ ਕਰ ਰਹੇ ਹਾਂ ਇਸ ਵੇਲੇ ਸਿਰਫ ਪੇਸ਼ੀ ਦੀ, ਕਿ ਜਿਸ ਵੇਲੇ ਪੇਸ਼ੀ ਹੁੰਦੀ ਹੈ ਉਸ ਦੀ ਵੀਡੀਓਗ੍ਰਾਫੀ ਕੀਤੀ ਜਾ ਸਕਦੀ ਹੈ। ਹਾਂ, ਉਹ ਜਿਹੜੀ ਹੈ ਇਸ ਦੀ ਵੀਡੀਓਗ੍ਰਾਫੀ ਹੋ ਸਕਦੀ ਹੈ ਔਰ ਇਸ ਦੇ ਵਿੱਚ ਕੋਈ ਇਤਰਾਜ਼ ਨਹੀਂ ਹੈ ਹੋ ਸਕਦਾ, ਕਿਉਂਕਿ ਜਿਸ ਤਰੀਕੇ ਦੇ ਨਾਲ ਉਹਨਾਂ ਕਿਹਾ ਕਿ ਪੂਰੀ ਦੁਨੀਆ ਜਾਣਨਾ ਚਾਹੁੰਦੀ ਹੈ, ਔਰ ਇਹ ਗੱਲ ਠੀਕ ਹੈ ਕਿ ਅੱਜ ਪੂਰੇ ਦੁਨੀਆ ਦੇ ਵਿੱਚ ਵਸਦੇ ਸਿੱਖਾਂ ਦੀ, ਵਸਦੇ ਪੰਜਾਬੀਆਂ ਦੀ, ਜਿਹੜੇ ਲੋਕ ਨੇ, ਸੰਗਤ ਨੇ, ਕਿਉਂਕਿ ਹਰਿਮੰਦਰ ਸਾਹਿਬ ਸਭ ਦਾ ਸਾਂਝਾ ਸਥਾਨ ਹੈ, ਉੱਥੇ ਹਰ ਧਰਮ ਦਾ ਬੰਦਾ ਨਤਮਸਤਕ ਹੁੰਦਾ ਹੈ, ਸੀਸ ਨਿਵਾਉਂਦਾ ਹੈ, ਤਾਂ ਹਰ ਕੋਈ ਬੰਦਾ ਜਾਣਨਾ ਚਾਹੁੰਦਾ ਹੈ ਕਿ ਆਖਿਰਕਾਰ ਇਸ ਮੀਟਿੰਗ ਦੇ ਮਾਇਨੇ ਕੀ ਨੇ, ਕਿਉਂਕਿ ਮਾਮਲਾ ਤੁਸੀਂ ਦੇਖੋ ਕਿ ਗੋਲਕਾਂ ਦੇ ਬਿਆਨਾਂ ਦਾ ਹੈ, ਕਿਉਂਕਿ ਜਿਸ ਤਰੀਕੇ ਨਾਲ CM ਮਾਨ ਵੱਲੋਂ ਕਿਹਾ ਗਿਆ ਕਿ ਗੋਲਕ ਦੇ ਵਿੱਚ ਪੈਸਾ ਨਾ ਪਾਇਆ ਜਾਵੇ, ਤਾਂ ਉਸ ਤੋਂ ਬਾਅਦ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਇੱਕ ਹੁਕਮ ਜਾਰੀ ਕੀਤਾ ਗਿਆ ਕਿ CM ਮਾਨ ਪੇਸ਼ ਹੋ ਕੇ ਜਵਾਬ ਦੇਣ ਕਿ ਉਹ ਇਸ ਤਰ੍ਹਾਂ ਦੇ ਬਿਆਨ ਕਿਉਂ ਦੇ ਰਹੇ ਨੇ। ਉਸ ਤੋਂ ਬਾਅਦ CM ਮਾਨ ਹੋਣਾਂ ਵੱਲੋਂ ਕਿਹਾ ਗਿਆ ਜੀ ਮੈਂ ਪੇਸ਼ ਹੋਵਾਂਗਾ, ਨੰਗੇ ਪੈਰੀਂ ਪੇਸ਼ ਹੋਵਾਂਗਾ ਔਰ ਲੈ ਕੇ ਆਵਾਂਗਾ। ਤੇ ਅੱਜ ਜਿਸ ਤਰੀਕੇ ਨਾਲ ਉਹਨਾਂ ਨੇ ਬਿਆਨ ਦਿੱਤਾ ਕਿ ਸਬੂਤਾਂ ਸਮੇਤ ਆਓ ਮੁਲਾਕਾਤ ਕਰਦੇ ਹਾਂ, ਪਰ ਲਾਈਵ ਟੈਲੀਕਾਸਟ ਹੋਣਾ ਚਾਹੀਦਾ ਹੈ। ਦੇਖੋ, ਸਕੱਤਰੇਤ ਇੱਕ ਛੋਟੀ ਜਗ੍ਹਾ ਹੈ, ਠੀਕ ਹੈ, ਉੱਥੇ ਲਾਈਵ ਸਾਰੇ ਚੈਨਲਸ ਨੂੰ ਖੜ੍ਹੇ ਕਰਨਾ it is very difficult, ਕਿਉਂਕਿ ਉੱਥੇ ਬਹੁਤ ਸਾਰਾ ਮੀਡੀਆ, ਇਕੱਲੇ ਅੰਮ੍ਰਿਤਸਰ ਦਾ ਨਹੀਂ ਬਲਕਿ ਪੰਜਾਬ ਭਰ ਤੋਂ, ਦੇਸ਼ ਭਰ ਤੋਂ, ਦੁਨੀਆ ਭਰ ਤੋਂ ਮੀਡੀਆ ਜਿਹੜਾ ਹੈ ਉੱਥੇ ਸ਼ਿਰਕਤ ਕਰੇਗਾ। ਤਾਂ ਉਸ ਵੇਲੇ ਜਿਸ ਤਰੀਕੇ ਨਾਲ ਪਹਿਲਾਂ SGPC ਕਰਦੀ ਰਹੀ ਹੈ, SGPC ਉਸ ਦਾ ਇੱਕ ਲਾਈਵ ਲਿੰਕ ਤਿਆਰ ਕਰੇਗੀ, ਉਹ ਸਾਰੇ ਚੈਨਲਸ ਨੂੰ ਦੇ ਦਿੱਤਾ ਜਾਏਗਾ। ਜਿਸ ਤਰੀਕੇ ਦੇ ਨਾਲ ਰਾਜਨੀਤਿਕ ਪਾਰਟੀਆਂ ਜਾਂ ਜਦੋਂ ਵੀ ਕੋਈ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਦੇ ਉੱਤੇ ਜਦੋਂ ਸਿੰਘ ਸਾਹਿਬ ਬੰਦੀ ਛੋੜ ਦਿਵਸ ਮੌਕੇ ਆਪਣਾ ਸੁਨੇਹਾ ਦਿੰਦੇ ਨੇ, ਉਸ ਟਾਈਪ ਦਾ ਇੱਕ ਲਿੰਕ ਤਿਆਰ ਕਰਕੇ ਦਿੱਤਾ ਜਾ ਸਕਦਾ ਹੈ। ਉਹਦੇ ਵਿੱਚ ਜਿਹੜਾ ਹੈ ਰਾਜਨੀਤਿਕ, ਅਤੇ ਧਾਰਮਿਕ ਜਿਹੜੇ ਟੈਕਨੀਕਲ ਟੀਮ ਦੇ ਬੰਦੇ ਨੇ, ਉਹਨਾਂ ਦੀ ਸਹਿਮਤੀ ਨਾਲ ਲਿੰਕ ਤਿਆਰ ਹੋ ਸਕਦਾ ਹੈ। ਉਸ ਦੀ ਬਾਹਰ ਇੱਕ ਸਕਰੀਨ ਲਗਾਈ ਜਾ ਸਕਦੀ ਹੈ ਕਿ ਜਿਹਦੇ ਨਾਲ ਕਿ ਸਾਰੀ ਜਨਤਾ ਜੋ ਵੀ ਅੰਦਰ ਹੋ ਰਿਹਾ ਉਹ ਦੇਖ ਸਕੇ। ਦੇਖੋ, ਇਕੱਲੇ ਮੀਡੀਆ ਨੂੰ ਹੀ ਦੇਖਣ ਦਾ ਅਧਿਕਾਰ ਨਹੀਂ ਹੈ, ਪੂਰੀ ਜਨਤਾ ਨੂੰ, ਮੀਡੀਆ ਨੇ ਵੀ ਤੇ ਜਨਤਾ ਨੂੰ ਦਿਖਾਉਣਾ ਨਾ।
ਸੰਗਤ ਦੀ ਖਾਸ ਗੱਲ ਕੀਤੀ ਗਈ ਹੈ।
ਸੰਗਤ ਦੀ ਖਾਸ ਗੱਲ ਕੀਤੀ ਗਈ ਤੇ ਸੰਗਤ ਨੂੰ ਦਿਖਾਉਣ ਦਾ ਜਿਹੜਾ ਇੱਕ ਪ੍ਰੋਸੈਸ ਹੈ, ਉਹ ਇਹ ਹੋ ਸਕਦਾ ਕਿ ਉੱਥੇ ਇੱਕ ਲਿੰਕ ਜਨਰੇਟ ਕੀਤਾ ਜਾਵੇ ਔਰ ਲਿੰਕ ਜਿਹੜਾ ਹੈ ਜਨਤਾ ਦੇ ਅੱਗੇ ਇੱਕ ਵੱਡੀ ਸਕਰੀਨ ਲਗਾ ਕੇ ਦਿਖਾਇਆ ਜਾਵੇ, ਕਿਉਂਕਿ CM ਮਾਨ ਬਹੁਤ ਕੌਨਫੀਡੈਂਟ ਨੇ। ਉਹਨਾਂ ਨੇ ਕਿਹਾ ਕਿ ਮੈਂ ਸਬੂਤਾਂ ਸਮੇਤ ਆਵਾਂਗਾ। ਤਾਂ ਇਸ ਚੀਜ਼ ਨੂੰ ਅਸੀਂ ਮੰਨ ਕੇ ਚੱਲੀਏ ਕਿ ਜਿਹੜੀ ਇਹ ਮਿਲਣੀ ਹੋਏਗੀ, ਜਿਹੜਾ ਇਹ ਪੇਸ਼ੀ ਜਿਹੜੀ ਹੋਏਗੀ, ਕਿਉਂਕਿ ਅਸੀਂ ਪੇਸ਼ੀ ਵਰਡ ਯੂਜ਼ ਕਰ ਰਹੇ ਹਾਂ, ਕਿਉਂਕਿ ਉਹ ਜਦੋਂ ਜਾਣਗੇ ਉਹਨਾਂ ਕੋਲ ਕੁਝ ਨਾ ਕੁਝ ਦਸਤਾਵੇਜ਼ ਹੋਣਗੇ ਜਿਹੜੇ ਕਿ ਉਹ ਸਿੰਘ ਸਾਹਿਬ ਨੂੰ ਦੇ ਕੇ ਆਉਣਗੇ, ਔਰ ਅਗਰ ਉਹ ਸਿੰਘ ਸਾਹਿਬ ਨੂੰ ਦੇ ਕੇ ਆਉਂਦੇ ਨੇ ਤਾਂ ਉਹ ਇੱਕ ਇਤਿਹਾਸ ਦਾ ਇੱਕ ਹਿੱਸਾ ਬਣ ਜਾਣਗੇ। ਆਉਣ ਵਾਲੇ 100 ਸਾਲਾਂ ਤੱਕ ਉਹ ਕਾਗਜ਼ ਡਿਸਕਸ ਹੋ ਸਕਦਾ, ਕਿਉਂਕਿ ਦੇਖੋ, ਸਿੱਖ ਕੌਮ ਦੀ ਇੱਕ ਬਹੁਤ ਵਧੀਆ ਪਰੰਪਰਾ ਹੈ, ਸ਼੍ਰੀ ਅਕਾਲ ਤਖਤ ਸਾਹਿਬ ਮਹਾਨ ਹੈ, ਤਾਂ ਅਕਾਲ ਤਖਤ ਸਾਹਿਬ ਤੋਂ ਬਹੁਤ ਸਾਰੇ ਫੈਸਲੇ ਹੋਏ ਨੇ। ਤਾਂ ਅਗਰ ਇਹ ਕਾਗਜ਼ ਉੱਥੇ ਸਾਰੇ ਜੋ ਵੀ CM ਮਾਨ ਦਿੰਦੇ ਨੇ ਕਾਗਜ਼, ਕਿਉਂਕਿ ਸਾਨੂੰ ਉਸ ਬਾਰੇ ਜਾਣਕਾਰੀ ਨਹੀਂ ਹੈ, ਤਾਂ ਉਹ ਜਿਹੜੇ ਕਾਗਜ਼ ਦਿੰਦੇ ਨੇ ਤਾਂ ਉਹ ਇੱਕ ਸਾਰੀ ਉਮਰ ਵਾਸਤੇ ਜਾਂਚ ਦਾ ਔਰ ਇੱਕ ਵਿਸ਼ਾ ਹੋ ਜਾਏਗਾ। ਕਿਉਂਕਿ ਕੁਝ ਲੋਕ ਅਸੀਂ ਦੇਖ ਰਹੇ ਹਾਂ ਸੋਸ਼ਲ ਮੀਡੀਆ ਤੇ ਇਹ ਵੀ ਕਹਿ ਰਹੇ ਨੇ ਕਿ ਅਗਰ CM ਮਾਨ ਕੋਈ ਕਾਗਜ਼ ਦਿੰਦੇ ਨੇ ਤਾਂ ਉਸ ਨੂੰ ਪਬਲਿਕ ਡੋਮੇਨ 'ਚ ਲਿਆਇਆ ਜਾਵੇ। ਦੇਖੋ, ਇਹ ਮਾਮਲਾ ਜਿਹੜਾ ਇਨਵੈਸਟੀਗੇਸ਼ਨ ਦਾ ਵਿਸ਼ਾ ਹੈ, ਕਿਉਂਕਿ ਹਰ ਚੀਜ਼ ਦੀ ਇਨਵੈਸਟੀਗੇਸ਼ਨ ਹੋਣੀ ਜ਼ਰੂਰੀ ਹੈ। ਅਗਰ ਕੋਈ ਬੰਦਾ ਕਿਸੇ ਤੇ ਆਰੋਪ ਲਗਾਉਂਦਾ ਹੈ ਤਾਂ ਉਸ ਦੀ ਇਨਵੈਸਟੀਗੇਸ਼ਨ ਜ਼ਰੂਰੀ ਹੈ, ਔਰ ਅਗਰ ਗੋਲਕ ਦਾ ਵੀ ਬਿਆਨ ਆਇਆ ਤਾਂ ਉਸ ਦੀ ਵੀ ਇਨਵੈਸਟੀਗੇਸ਼ਨ ਹੋਏਗੀ। ਪਰ CM ਮਾਨ ਕੀ ਪ੍ਰੈਜ਼ੈਂਟ ਕਰਦੇ ਨੇ, ਇਹ ਚੀਜ਼ ਦੇਖਣ ਵਾਲੀ ਹੋਏਗੀ। ਪਰ live ਹੋਣਾ ਇਹ ਇੱਕ ਕੋਈ ਜੇ ਕਹੀਏ ਤੇ ਟੈਕਨੀਕਲ ਇਸ਼ੂ ਹੋ ਸਕਦਾ ਹੈ। ਜੇਕਰ ਅਸੀਂ ਕਹੀਏ ਕਿ ਇਤਿਹਾਸ 'ਚ ਪਹਿਲਾਂ ਕਦੀ ਨਹੀਂ ਹੋਇਆ, ਤਾਂ ਇਹ ਹੁੰਦਾ ਰਿਹਾ, ਕਿਉਂਕਿ ਅਗਰ ਫਸੀਲ ਦੇ ਉੱਤੇ, ਕਿਉਂਕਿ ਜਥੇਦਾਰ ਸਾਹਿਬ ਜਦੋਂ ਫਸੀਲ ਤੋਂ ਫੈਸਲਾ ਸੁਣਾਉਂਦੇ ਨੇ, ਬਕਾਇਦਾ ਤੌਰ ਦੇ ਉੱਤੇ ਮੀਡੀਆ ਥੱਲੇ ਖੜ੍ਹਾ ਹੁੰਦਾ ਹੈ, ਬਕਾਇਦਾ ਤੌਰ ਦੇ ਉੱਤੇ ਜਿੱਥੇ ਦਰਸ਼ਨੀ ਡਿਉਢੀ ਸਾਹਿਬ ਹੈ, ਉਸ ਦੇ ਬਾਹਰ ਕੈਮਰੇ ਲੱਗੇ ਹੁੰਦੇ ਨੇ। ਸਿੰਘ ਸਾਹਿਬ ਆਪਣਾ ਸੁਨੇਹਾ ਪੜ੍ਹਦੇ ਨੇ, ਸੰਦੇਸ਼ ਦਿੰਦੇ ਨੇ, ਆਦੇਸ਼ ਦਿੰਦੇ ਨੇ ਤੇ ਉਹ ਸਾਰੀ ਦੁਨੀਆ ਉਸ ਨੂੰ ਕੈਮਰੇ ਰਾਹੀਂ ਕੈਚ ਕਰਦੀ ਹੈ। ਤੁਸੀਂ 2 ਦਸੰਬਰ ਦੇ ਫੈਸਲੇ ਦੀ ਗੱਲ ਕਰ ਲਓ, ਸੁਖਬੀਰ ਸਿੰਘ ਬਾਦਲ ਨੂੰ ਜਦੋਂ ਉੱਥੇ ਫੈਸਲਾ ਸੁਣਾਇਆ ਗਿਆ ਤੇ ਸਾਰੇ ਮੀਡੀਆ ਦੀ ਹਾਜ਼ਰੀ ਦੇ ਵਿੱਚ, ਸੰਗਤ ਦੀ ਹਜ਼ੂਰੀ ਦੇ ਵਿੱਚ ਫੈਸਲਾ ਸੁਣਾਇਆ ਗਿਆ। ਪਰ ਇਹ ਮਾਮਲਾ ਇਸ ਵੇਲੇ ਸਿਰਫ ਇਹੋ ਹੀ ਹੈ, ਸਬੂਤ ਦੇਣ ਦਾ ਹੈ। ਦੇਖੋ, ਜਿਸ ਵੇਲੇ ਸਿੰਘ ਸਾਹਿਬ ਡਿਸਕਸ਼ਨ ਕਰਨਗੇ, ਦੇਖੋ, ਜਦੋਂ ਭਗਵੰਤ ਮਾਨ ਪੇਸ਼ ਹੋਣਗੇ, ਉਸ ਤੋਂ ਬਾਅਦ ਇੱਕ ਡੇਟ ਜ਼ਰੂਰ ਪਏਗੀ। ਇਹ ਨਹੀਂ ਹੈਗਾ ਕਿ ਮੌਕੇ ਤੇ ਹੀ ਉਸ ਦਾ ਨਿਪਟਾਰਾ ਕਰ ਦਿੱਤਾ ਜਾਏਗਾ। ਉਸ ਤੋਂ ਬਾਅਦ ਬਕਾਇਦਾ ਤੌਰ ਤੇ ਪੰਜ ਸਿੰਘ ਸਾਹਿਬਾਨਾਂ ਦੀ ਮੀਟਿੰਗ ਸੱਦੀ ਜਾਏਗੀ ਤੇ ਉਸ ਦੇ ਵਿੱਚ ਉਹ ਡਿਸਕਸ ਕਰਕੇ ਇੱਕ ਸੁਨੇਹਾ ਦਿੱਤਾ ਜਾਏਗਾ ਕਿ ਇਸ ਦੇ ਉੱਤੇ ਅਸੀਂ ਕੀ ਐਕਸ਼ਨ ਲਿੱਤਾ। ਦੇਖੋ, ਉਹ ਵੀ ਜਿਹੜਾ ਐਕਸ਼ਨ ਹੋਏਗਾ, ਅਗਰ ਕੋਈ ਵੀ ਐਕਸ਼ਨ ਹੁੰਦਾ ਜਾਂ ਜੋ ਵੀ ਸਿੰਘ ਸਾਹਿਬ ਫੈਸਲਾ ਕਰਦੇ ਨੇ, ਉਹਨਾਂ ਦੀ ਵਿਜ਼ਡਮ ਬਹੁਤ ਉੱਚੀ ਹੈ, ਤਾਂ ਉਹ ਵੀ ਫੈਸਲਾ ਵੀਡੀਓ ਦੀ ਬਣੇਗੀ। ਸੋ ਇਸ ਕਰਕੇ ਵੀਡੀਓ ਹੋਣਾ, live ਹੋਣਾ ਕੋਈ ਵੱਡੀ ਗੱਲ ਨਹੀਂ ਹੈ, ਔਰ ਅਗਰ ਇਸ ਤਰ੍ਹਾਂ ਦਾ ਹੁੰਦਾ ਹੈ ਤਾਂ ਸੰਗਤ ਦੇ ਵਿੱਚ ਇੱਕ ਬਹੁਤ ਪੋਜ਼ਿਟਿਵ ਔਰ ਸਹੀ ਮੈਸੇਜ ਜਾਏਗਾ, ਨਾਲੇ ਪਤਾ ਲੱਗ ਜਾਏਗਾ ਕਿ ਗਲਤ ਕੌਣ ਹੈ, ਕਿਉਂਕਿ ਫੈਸਲਾ ਸੰਗਤ ਨੇ ਕਰਨਾ ਹੈ, ਕਿਉਂਕਿ ਸੰਗਤ ਦੇ ਪੈਸਿਆਂ ਦਾ ਮਸਲਾ ਹੈ। ਪੈਸਾ ਕਿਸੇ ਇੱਕ ਸੁਸਾਇਟੀ ਦਾ ਨਹੀਂ ਹੈ, ਪੈਸਾ ਇੱਕ ਵਿਅਕਤੀ ਵਿਸ਼ੇਸ਼ ਦਾ ਨਹੀਂ ਹੈ, ਪੈਸਾ ਕਿਸੇ ਵਿਅਕਤੀ ਵਿਸ਼ੇਸ਼ ਨੂੰ ਨਹੀਂ ਜਾ ਰਿਹਾ, ਪੈਸਾ ਗੁਰੂ ਦੀ ਗੋਲਕ 'ਚ ਜਾ ਰਿਹਾ। ਤੇ ਸੰਗਤ ਗੁਰੂ ਦੀ ਗੋਲਕ ਹੈ, ਤਾਂ ਇਸ ਕਰਕੇ ਉਸ ਦੇ ਉੱਤੇ ਅਗਰ ਕੋਈ ਵੀ ਫੈਸਲਾ ਜਾਂ ਕੋਈ ਵੀ ਵਿਚਾਰ ਚਰਚਾ ਹੁੰਦੀ ਹੈ ਤਾਂ ਉਸ ਦਾ live ਹੋ ਸਕਦਾ ਹੈ। ਔਰ ਅਗਰ ਇਸ ਤਰ੍ਹਾਂ ਦਾ live ਹੁੰਦਾ ਤਾਂ ਯਕੀਨਨ ਇੱਕ ਜਿਹੜੀ ਕਲੀਅਰੈਂਸ ਹੈ ਨਾ, ਉਹ ਜ਼ਰੂਰ ਨਜ਼ਰ ਆਏਗੀ ਜੀ।
ਜਥੇਦਾਰ ਸਾਹਿਬ ਦੇ ਵੱਲੋਂ ਜੋ CM ਮਾਨ ਨੂੰ ਤਲਬ ਕੀਤਾ ਗਿਆ ਹੈ, ਬਹੁਤ ਆਰੋਪ ਲਗਾਏ ਗਏ ਨੇ, ਲੇਕਿਨ ਦੂਸਰੇ ਪਾਸੇ CM ਮਾਨ ਦੀ ਗੱਲ ਕੀਤੀ ਜਾਵੇ ਤਾਂ ਉਹ ਵੀ ਬੜੇ ਪਰਿਪੱਕ ਨੇ ਆਪਣੇ ਸਬੂਤਾਂ ਨੂੰ ਲੈ ਕੇ ਕਿ ਉਹ ਵੀ ਇੱਕ ਇੱਕ ਦਾ ਹਿਸਾਬ ਦੇਣਗੇ।
ਦੇਖੋ, ਕਈ ਵਾਰ ਹੁੰਦਾ ਪਤਾ ਕੀ ਹੈ ਕਿ ਜਦੋਂ ਕਿਸੇ ਨਾਲ ਕੋਈ ਮੁਲਾਕਾਤ ਹੁੰਦੀ ਹੈ, ਉਹ ਇਹ ਚਾਹੁੰਦੇ ਨੇ ਕਿ ਮੈਂ ਜਿਹੜੀ ਵੀ ਗੱਲ ਕਰਾਂ ਉਹ ਪਬਲਿਕ ਡੋਮੇਨ 'ਚ ਜਾਵੇ। ਇਸ ਕਰਕੇ ਉਹ ਇਸ ਤਰ੍ਹਾਂ ਦਾ ਪ੍ਰਸਤਾਵ ਲੈ ਕੇ ਆਏ ਨੇ। ਤੁਸੀਂ ਦੇਖੋ, ਜਦੋਂ ਪਹਿਲੀ ਵਾਰ ਉਹਨਾਂ ਨੇ ਕਿਹਾ ਮੈਂ ਪੇਸ਼ ਹੋਵਾਂਗਾ, ਪਹਿਲਾਂ ਉਹਨਾਂ ਦਾ ਬਿਆਨ ਆਉਂਦਾ ਕਿ ਮੈਂ ਪੇਸ਼ ਹੋਵਾਂਗਾ। ਉਹਨਾਂ ਨੇ ਨਾਲ ਇੱਥੋਂ ਤੱਕ ਕਿਹਾ ਕਿ ਉਸ ਦਿਨ ਰਾਸ਼ਟਰਪਤੀ ਸਾਹਿਬਾ ਵੀ ਅੰਮ੍ਰਿਤਸਰ 'ਚ ਆ ਰਹੇ ਨੇ, ਪਰ ਮੈਂ ਉਹਨਾਂ ਨੂੰ ਛੱਡ ਕੇ, ਉਹਨਾਂ ਦਾ ਕੰਮ ਛੱਡ ਕੇ, ਮੈਨੂੰ ਚਾਹੇ ਜਿੰਨੀ ਦੇਰ ਮਰਜ਼ੀ ਬੈਠਣਾ ਪਵੇ, ਮੈਂ ਬੈਠਾਂਗਾ। ਔਰ ਉਸ ਤੋਂ ਬਾਅਦ ਅੱਜ ਉਹਨਾਂ ਵੱਲੋਂ ਬਿਆਨ ਦਿੱਤਾ ਜਾਂਦਾ ਕਿ ਇਸ ਦਾ live ਟੈਲੀਕਾਸਟ ਵੀ ਕੀਤਾ ਜਾਵੇ। ਸੋ ਇਹ ਜਿਹੜੀ ਚੀਜ਼ ਹੈ ਨਾ, ਦਰਅਸਲ ਇਹ ਮਾਮਲਾ ਬਹੁਤ ਇਸ ਵੇਲੇ ਹਾਈ ਪ੍ਰੋਫਾਈਲ ਹੋ ਚੁੱਕਾ ਹੈ। ਜਥੇਦਾਰ ਸਾਹਿਬ ਦਾ ਸੁਨੇਹਾ ਕੌਮ ਦੇ ਮੁਖੀ ਨੇ ਔਰ ਉਹ ਦੂਸਰੇ ਪਾਸੇ CM of state ਨੇ। ਔਰ ਇਹ ਇੱਕ ਜਿਹੜੇ ਹਾਈ ਪ੍ਰੋਫਾਈਲ ਚੀਜ਼ ਹੈ ਨਾ, ਕਿਉਂਕਿ ਹਰ ਵਿਅਕਤੀ ਦਾ ਆਪਣਾ ਇੱਕ ਤਰਕ ਹੈ। ਕੋਈ ਇਸ ਨੂੰ ਰਾਜਨੀਤਿਕ ਮਨਸ਼ਾ ਨਾਲ ਦੇਖ ਰਿਹਾ, ਕੋਈ ਧਾਰਮਿਕ ਮਨਸ਼ਾ ਨਾਲ ਦੇਖ ਰਿਹਾ, ਕੋਈ ਇਸ ਨੂੰ ਵਿਅਕਤੀ ਨੂੰ ਪਾਰਟੀ ਵਰਸਸ ਪਾਰਟੀ ਬਣਾ ਰਿਹਾ ਤੇ ਕੋਈ ਵਿਅਕਤੀ ਕਹਿ ਰਿਹਾ ਕਿ ਜਾਣਬੁੱਝ ਕੇ CM ਨੂੰ ਟਾਰਗੇਟ ਕੀਤਾ ਜਾ। ਕੁਝ ਲੋਕ ਇਹ ਕਹਿ ਰਹੇ ਨੇ ਕਿ ਇੱਕ ਪਤਿਤ ਸਿੱਖ ਹੋਣ ਦੇ ਨਾਤੇ ਗੋਲਕਾਂ ਬਾਰੇ ਬਿਆਨ ਦੇਣ ਦਾ CM ਨੂੰ ਕੋਈ ਅਧਿਕਾਰ ਖੇਤਰ ਨਹੀਂ ਹੈ। ਪਰ ਇਹ ਸਾਰੇ ਬਿਆਨ ਜਦੋਂ ਉਹ ਸਭ ਕੁਝ ਉਸ ਵੇਲੇ ਇੱਕ ਟੇਬਲ ਤੇ ਆ ਕੇ ਬੈਠ ਜਾਣਗੇ, ਇੱਕ ਟੇਬਲ ਤੇ ਰੁਕ ਜਾਣਗੇ, ਜਦੋਂ CM ਮਾਨ ਜੋ ਹੈ ਉਹ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਦੇ ਅੱਗੇ ਪੇਸ਼ ਹੁੰਦੇ ਨੇ, ਤਾਂ ਉੱਥੇ ਜਾ ਕੇ ਉਹ ਸਾਰੀਆਂ ਚੀਜ਼ਾਂ ਦੇ ਉੱਤੇ ਵਿਰਾਮ ਲੱਗ ਜਾਏਗਾ, ਕਿਉਂਕਿ ਜਿਹੜੇ ਕਹਿੰਦੇ ਨਾ ਤਾਸ਼ ਦੇ ਪੱਤੇ ਜਿਹੜੇ ਨੇ ਉਹ ਖੁੱਲਣਗੇ, ਤਾਂ ਉਸ ਵੇਲੇ ਜਦੋਂ CM ਮਾਨ ਆਪਣੇ ਜੋ ਸਬੂਤ, ਜਿਸ ਨੂੰ ਉਹ ਵਰਡ ਯੂਜ਼ ਕਰ ਰਹੇ ਨੇ, ਉਹ ਜਦੋਂ ਅੱਗੇ ਰੱਖਣਗੇ ਤੇ ਉਹ ਜਨਤਾ ਦੇ ਅੱਗੇ ਆ ਜਾਣਗੇ ਸਾਰੇ। ਸੋ ਇਹ ਚੀਜ਼ ਦੀ ਭਾਵਨਾ ਜਿਹੜੀ ਹੈ ਉਸ ਨੂੰ ਜਨਤਾ ਤੱਕ ਲੈ ਕੇ ਜਾਣ ਵਾਸਤੇ ਉਹ ਕਰ ਰਹੇ ਨੇ। ਔਰ ਅਗਰ ਇਹ ਚੀਜ਼ ਹੁੰਦੀ ਹੈ ਤਾਂ ਯਕੀਨਨ ਇੱਕ ਨਵਾਂ ਮੋੜ ਆਏਗਾ ਔਰ ਇੱਕ ਜਿਹੜੀ ਚੀਜ਼ ਜਿਹੜੀ ਲੋਕਾਂ ਨੂੰ ਵੇਖਣ ਨੂੰ ਮਿਲੇਗੀ। ਤੁਸੀਂ ਦੇਖਣਾ 15 ਤਰੀਕ ਨੂੰ ਸਾਰੀ ਦੁਨੀਆ ਦੀ ਨਜ਼ਰਾਂ, ਚਾਹੇ ਦੇਸ਼ 'ਚ ਹੈ, ਵਿਦੇਸ਼ 'ਚ ਹੈ, ਨਜ਼ਰਾਂ ਇੱਥੇ ਹੀ ਹੋਣਗੀਆਂ।
ਪਰ ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਕਿ ਸਕੱਤਰੇਤ 'ਚ ਜਗ੍ਹਾ ਬਹੁਤ ਥੋੜ੍ਹੀ, ਉੱਥੇ ਇੰਨੀ ਸਾਰੀ ਮੀਡੀਆ ਦਾ ਜਾਣਾ ਵਾਜ਼ਿਬ ਨਹੀਂ ਹੈ, ਤਾਂ ਕੀ ਲੱਗਦਾ ਹੈ ਕਿ ਹੁਣ ਲਿੰਕ ਪ੍ਰੋਵਾਈਡ ਕੀਤਾ ਜਾਏਗਾ ਜਾਂ ਫਿਰ ਇਜਾਜ਼ਤ ਹੈ ਜੋ live ਦੀ, ਉਹ ਮਿਲਦੀ ਵੀ ਹੈ ਜਾਂ ਨਹੀਂ?
ਬਿਲਕੁਲ ਕੀਤਾ ਜਾ ਸਕਦਾ। ਦੇਖੋ, ਅੱਜ ਦੀ ਡੇਟ 'ਚ ਬਹੁਤ ਸਾਰੇ ਇਕਵਿਪਮੈਂਟਸ ਜਿਹੜੇ ਨੇ ਉਹ ਆ ਚੁੱਕੇ ਨੇ ਔਰ ਇਕਵਿਪਮੈਂਟ SGPC ਕੋਲ ਵੀ ਹੈ, ਉਹ ਇਕਵਿਪਮੈਂਟ ਸਰਕਾਰ ਕੋਲ ਵੀ ਹੈ।
ਦੇਖੋ, ਅਸੀਂ ਕੋਈ ਵੀ ਚੀਜ਼ ਰਿਕਾਰਡ ਕਰਨੇ ਆ, ਰਿਕਾਰਡ ਕਰਨ ਤੋਂ ਬਾਅਦ ਵੀ ਉਹਨੂੰ ਲਾਈਵ ਕੀਤਾ ਜਾ ਸਕਦਾ। ਇਹਦਾ ਇੱਕ ਪ੍ਰੋਸੈਸ ਹੁੰਦਾ ਕਿ ਜਦੋਂ ਤੁਸੀਂ ਕੋਈ ਚੀਜ਼ ਰਿਕਾਰਡ ਕਰਦੇ ਹੋ, ਉਸ ਦਾ ਇੱਕ ਲਿੰਕ ਜਨਰੇਟ ਹੁੰਦਾ, ਇੱਕ ਪੇਜ ਜਨਰੇਟ ਹੁੰਦਾ। ਤੁਸੀਂ ਦੇਖੋ, ਬਹੁਤ ਸਾਰੇ, ਜਿਸ ਤਰ੍ਹਾਂ ਹੁਣ ਆਮ ਆਦਮੀ ਪਾਰਟੀ, ਉਹ ਆਪਣੇ ਕਈ ਲਾਈਵ ਆਪਣੇ ਪੇਜਿਸ ਦੇ ਉੱਤੇ ਕਰਦੀ ਹੈ, SGPC ਕਈ ਵਾਰ ਆਪਣੇ ਜਿਹੜੇ ਲਾਈਵ ਆਪਣੇ ਪੇਜਿਸ ਤੇ ਕਰਦੀ ਹੈ। ਇਸ ਤੋਂ ਇਲਾਵਾ ਜਿਸ ਤਰ੍ਹਾਂ ਲਿੰਕ ਹੁੰਦਾ ਹੈ, ਕਿਉਂਕਿ ਜਿਹੜੀ ਅਸੀਂ ਚੀਜ਼ ਰਿਕਾਰਡ ਕਰ ਰਹੇ ਹਾਂ, ਉਹ ਇੱਕ ਲਿੰਕ ਰੈਡੀ ਹੁੰਦਾ। ਉਹ ਲਿੰਕ ਨੂੰ ਤੁਸੀਂ ਪਬਲਿਕ ਡੋਮੇਨ 'ਚ ਦੇ ਸਕਦੇ ਹੋ। ਉਹ ਲਿੰਕ ਤੁਸੀਂ ਕੋਈ ਪੇਜ ਬਣਾ ਕੇ ਜਾਂ ਕਿਸੇ ਜਿਹੜੇ ਮੀਡੀਆ ਅਦਾਰੇ ਨੇ, ਉਹਨਾਂ ਨੂੰ ਸਿੱਧੇ ਤੌਰ ਤੇ ਭੇਜ ਸਕਦੇ ਹੋ ਕਿ ਤੁਸੀਂ ਆਪਣੇ ਅਦਾਰੇ ਨੂੰ ਭੇਜੋ, ਕਿਉਂਕਿ ਜਦੋਂ ਇੱਕ ਵਾਰੀ ਲਿੰਕ ਇੱਕ ਕਿਸੇ ਬੰਦੇ ਕੋਲ ਆ ਗਿਆ ਤੇ ਸਾਰੀ ਦੁਨੀਆ ਦੇ ਵਿੱਚ ਸਰਕੂਲੇਟ ਹੋ ਸਕਦਾ। ਉਸ ਨੂੰ ਕੋਈ ਮੀਡੀਆ ਵਾਲਾ ਵੀ ਖੋਲ੍ਹ ਸਕਦਾ ਹੈ, ਉਸ ਨੂੰ ਕੋਈ ਜਿਹੜਾ ਆਮ ਸੰਗਤ ਹੈ ਉਹ ਵੀ ਖੋਲ੍ਹ ਸਕਦੀ ਹੈ, ਉਸ ਨੂੰ ਕੋਈ ਵੀ ਦੇਖ ਸਕਦਾ ਹੈ। ਇਸ ਤੋਂ ਇਲਾਵਾ ਜਿਹੜਾ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਆਮ ਆਦਮੀ ਪਾਰਟੀ ਦੇ ਜਿਹੜੇ ਆਪਣੇ ਆਫੀਸ਼ੀਅਲ ਪੇਜਿਸ ਨੇ, ਉਹਦੇ ਤੇ ਲਾਈਵ ਕਰ ਦਿੱਤਾ ਜਾਵੇ। ਅਗਰ ਇਸ ਤਰ੍ਹਾਂ ਦੀ ਪ੍ਰੋਬਲਮ ਹੈ ਕਿ ਉੱਥੇ ਸਾਰੇ ਮੀਡੀਆ ਦਾ ਜਮਾਵੜਾ ਨਹੀਂ ਹੋ ਸਕਦਾ, ਕਿਉਂਕਿ ਹੋ ਸਕਦਾ ਹੈ ਕਿ ਕਿਸੇ ਵੇਲੇ ਲਾਈਵ ਚੱਲ ਰਿਹਾ ਹੋਵੇ, ਕੋਈ ਬੰਦਾ ਵਿੱਚ ਦਿੱਕਤ ਵੀ ਕਰੇ ਤਾਂ ਕੋਈ ਸਵਾਲ ਕਰ ਲਵੇ, ਇਸ ਤਰ੍ਹਾਂ ਦੀ ਚੀਜ਼ ਵੀ ਹੋ ਸਕਦੀ ਹੈ ਜਿਹੜੀ ਕਿ ਨਹੀਂ ਹੋਣੀ ਚਾਹੀਦੀ। ਉਹ ਜਿਹੜੀ ਚੀਜ਼ ਹੈ, ਉਸ ਦਾ ਇੱਕ ਲਿੰਕ ਤਿਆਰ ਕਰ ਲਿੱਤਾ ਜਾਵੇ, ਉਹ ਲਿੰਕ ਨੂੰ ਆਪਣੇ ਪੇਜਿਸ ਦੇ ਉੱਤੇ ਪਾ ਦਿੱਤਾ ਜਾਵੇ। ਇੱਕ ਤਾਂ ਉਹ ਤੁਹਾਡੇ ਪੇਜ ਦਾ ਸਾਰੀ ਉਮਰ ਦਾ ਹਿੱਸਾ ਰਹੂਗਾ ਤੇ ਦੂਸਰਾ ਜਿਹੜਾ ਹੈ ਉਹ ਜਿਹੜੀ ਗੱਲਬਾਤ ਹੈ ਉਹ ਵੀ ਇੱਕ ਤੌਰ ਤੇ ਪੱਕੀ ਹੋ ਜਾਏਗੀ। ਜਿਹੜੇ ਕਿ ਸਵਾਲ, ਦੇਖੋ, ਸਵਾਲ ਕਿਸੇ ਤੇ ਵੀ ਹੋ ਸਕਦੇ ਨੇ। ਕੁਝ ਲੋਕ ਆਮ ਆਦਮੀ ਪਾਰਟੀ ਦੀ ਮਨਸ਼ਾ ਤੇ ਸਵਾਲ ਕਰਨਗੇ, ਉਹ ਸਾਰੇ ਸਵਾਲ ਜਿਹੜੇ ਖਤਮ ਹੋ ਜਾਣਗੇ ਤਾਂ ਇੱਕ ਜਿਹੜਾ ਡਾਟਾ ਜਿਹੜਾ ਤਿਆਰ ਹੋ ਕੇ ਸਾਹਮਣੇ ਆਏਗਾ, ਉਹ ਉਸ ਨੂੰ ਜਿਹੜਾ ਹੈ ਲੋਕ ਦੇਖਣਗੇ। ਡਿਸਕਸ਼ਨ ਦੇਖੋ, ਫੇਰ ਮੈਂ ਕਹਿ ਰਿਹਾ, ਫੈਸਲਾ ਜਥੇਦਾਰ ਸਾਹਿਬ ਨੇ ਲੈਣਾ ਹੈ। ਜਥੇਦਾਰ ਸਾਹਿਬ ਜਿਹੜੇ ਪੰਜ ਸਿੰਘ ਸਾਹਿਬਾਨ ਦੇ ਡਿਸਕਸ਼ਨ ਹੈ, ਉਸ ਦੀ ਵੀਡੀਓ ਨਹੀਂ ਬਣਾ ਸਕਦੇ, ਕਿਸੇ ਕੋ ਵੀ ਇਜਾਜ਼ਤ ਨਹੀਂ, ਈਵਨ ਕਿ CM ਮਾਨ ਕੋ ਵੀ ਉਸ ਦੀ ਪਾਵਰ ਨਹੀਂ ਹੈ ਕਿ ਉਹ ਉਸ ਦੀ ਵੀਡੀਓ ਬਣਾਉਣ, ਕਿਉਂਕਿ ਉਹ ਉਹਨਾਂ ਦੀ ਇੱਕ ਬੁੱਧੀਮੱਤਾ ਦਾ ਇੱਕ ਪ੍ਰਤੀਕ ਹੈ। ਕਿਉਂਕਿ ਜਦੋਂ ਪੰਜ ਸਿੰਘ ਸਾਹਿਬਾਨ ਫੈਸਲਾ ਕਰਦੇ ਆ ਤੇ ਬਹੁਤ ਹਰ ਮਰਿਆਦਾ ਨੂੰ ਦੇਖ ਕੇ ਰੱਖਦੇ ਨੇ, ਉਸ ਦੀ ਵੀਡੀਓ ਨਹੀਂ ਬਣਾਈ ਜਾ ਸਕਦੀ। ਹਾਂ, ਅਗਰ ਪੇਸ਼ ਹੁੰਦੇ ਨੇ ਤਾਂ ਜਿਸ ਤਰ੍ਹਾਂ ਮੈਂ ਤੁਹਾਨੂੰ ਪਹਿਲੇ ਕਿਹਾ ਕਿ ਜਦੋਂ ਡੇਰਾ ਮੁਖੀ ਦੀ ਮਾਫੀ ਹੋਈ ਸੀ ਜਾਂ 328 ਸਰੂਪਾਂ ਦੀ ਜਦੋਂ ਜਾਂਚ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਸ਼ੁਰੂ ਕੀਤੀ ਗਈ ਸੀ ਤੇ ਡਾਕਟਰ ਈਸ਼ਰ ਸਿੰਘ ਹਨਾ ਦੀ ਜਿਹੜੀ ਰਿਪੋਰਟ ਤਿਆਰ ਹੋਈ ਸੀ, ਉਹਦੇ 'ਚ ਜਿਨ੍ਹਾਂ ਲੋਕਾਂ ਦੇ ਬਿਆਨ ਹੋਏ, ਉਹਨਾਂ ਦੀ ਵੀਡੀਓ ਵੀ ਬਣੀ ਸੀ। ਸੋ ਇਹ ਚੀਜ਼ ਹੋਣੀ ਜ਼ਰੂਰੀ ਹੈ। ਤਾਂ ਇਸ ਦੇ ਵਿੱਚ ਹੋ ਸਕਦਾ ਹੈ ਕਿ ਆਉਣ ਵਾਲੇ ਸਮੇਂ 'ਚ SGPC ਕੋਈ ਬਿਆਨ ਦੇਵੇ, ਪਰ ਫਿਲਹਾਲ ਜੋ ਚੀਜ਼ ਸਾਹਮਣੇ ਹੈ ਤਾਂ ਲਾਈਵ ਅਗਰ ਹੁੰਦਾ ਹੈ ਤਾਂ ਯਕੀਨਨ ਪੂਰੇ ਦੇਸ਼ ਔਰ ਦੁਨੀਆ ਭਰ ਦੇ ਪੰਜਾਬੀਆਂ ਦੀ ਅੱਖ ਜਿਹੜੀ ਹੈ ਉਹ ਇਸ ਫੈਸਲੇ ਤੇ ਹੋਏਗੀ। ਫੈਸਲਾ ਸਿੰਘ ਸਾਹਿਬਾਨ ਨੇ ਲੈਣਾ ਹੈ, ਲੇਕਿਨ ਮੰਗ ਨੂੰ ਲੈ ਕੇ ਲੋਕਾਂ ਨੂੰ ਪਤਾ ਚੱਲ ਸਕੇਗਾ ਕਿ ਆਖਿਰਕਾਰ ਭਗਵੰਤ ਮਾਨ ਕਿਹੜੇ ਸਬੂਤ ਲੈ ਕੇ ਆਏ ਨੇ ਔਰ ਅਕਾਲ ਤਖਤ ਸਾਹਿਬ ਵੱਲੋਂ ਕਿਸ ਤਰੀਕੇ ਦੇ ਨਾਲ ਉਹਨਾਂ ਨੂੰ ਐਕਸੈਪਟ ਕੀਤਾ ਗਿਆ ਹੈ।
ਕਿ ਜਥੇਦਾਰ ਸਾਹਿਬ ਵੱਲੋਂ ਕਿਹਾ ਜਾ ਸਕਦਾ ਹੈ ਕਿ ਇਹ ਪਾਰਟ ਆਫ ਇਨਵੈਸਟੀਗੇਸ਼ਨ, ਇਸ ਦੀ ਵੀਡੀਓਗ੍ਰਾਫੀ ਤਾਂ ਹੋ ਸਕਦੀ ਹੈ, ਲੇਕਿਨ ਜਨਤਾ ਸਾਹਮਣੇ ਲਾਈਵ ਨਹੀਂ ਕੀਤਾ ਜਾ ਸਕਦਾ?
ਦੇਖੋ, CM ਮਾਨ ਆਪਣਾ ਪੱਖ ਰੱਖਣ ਆ ਰਹੇ ਨੇ। ਉਹਨਾਂ ਨੇ ਜਦੋਂ ਤੁਸੀਂ ਦੇਖੋ ਕਿ ਅਗਰ ਅਸੀਂ ਜਿਸ ਵੇਲੇ ਰਿਪੋਰਟ ਆਪਾਂ ਨਸ਼ਰ ਕੀਤੀ ਸੀ, ਉਦੋਂ ਸਿੰਘ ਸਾਹਿਬ ਨੇ ਸਾਫ਼ ਕਿਹਾ ਸੀ ਕਿ ਉਹਨਾਂ ਨੇ ਬਹੁਤ ਵਾਰ ਇਸ ਤਰ੍ਹਾਂ ਦੀਆਂ ਗੱਲਾਂ CM ਮਾਨ ਨੇ ਕਹੀਆਂ ਤੇ ਇਸ ਕਰਕੇ ਉਹਨਾਂ ਨੂੰ ਕਿਹਾ ਜਾਂਦਾ ਕਿ ਅਕਾਲ ਤਖਤ ਸਾਹਿਬ ਤੇ ਆ ਕੇ ਜਵਾਬਦੇਹੀ ਦੇਣ। ਦੇਖੋ, ਇਨਵੈਸਟੀਗੇਸ਼ਨ ਸ਼ੁਰੂ ਹੋਣੀ ਹੈ ਜਿਸ ਵੇਲੇ CM ਮਾਨ ਆਪਣਾ ਸਬੂਤ ਸਿੰਘ ਸਾਹਿਬ ਨੂੰ ਦੇ ਕੇ ਚਲੇ ਜਾਂਦੇ ਨੇ।
ਇਨਵੈਸਟੀਗੇਸ਼ਨ ਉਸ ਤੋਂ ਬਾਅਦ ਸ਼ੁਰੂ ਹੋਣੀ ਹੈ, ਪਹਿਲਾਂ ਇਨਵੈਸਟੀਗੇਸ਼ਨ ਨਹੀਂ ਹੋਣੀ। ਪਹਿਲੇ ਸਿਰਫ ਇੱਕ ਜਿਹੜਾ ਹੈ ਸਿੰਘ ਸਾਹਿਬ ਦੇ ਅੱਗੇ ਉਹ ਪੇਸ਼ ਹੁੰਦੇ ਨੇ, ਤਾਂ ਉੱਥੇ ਜਾ ਕੇ ਉਹ ਆਪਣਾ ਪੱਖ ਰੱਖਣਗੇ। ਇਨਵੈਸਟੀਗੇਸ਼ਨ ਉੱਥੇ ਸ਼ੁਰੂ ਨਹੀਂ ਹੁੰਦੀ। ਉਹ ਕਾਗਜ਼ CM ਮਾਨ ਪ੍ਰੈਜ਼ੈਂਟ ਕਰਨਗੇ ਔਰ ਉਹ ਕਹਿਣਗੇ ਕਿ ਉਹ ਕਹਿ ਰਹੇ ਨੇ ਕਿ ਇਹਦੇ ਤੇ ਕਾਰਵਾਈ ਕਰੋ। ਇਹੋ ਹੀ ਕਹਿਣਗੇ ਨਾ ਕਿ ਮੈਂ ਸਰ, ਜਥੇਦਾਰ ਸਾਹਿਬ, ਮੈਂ ਤੁਹਾਡੇ ਅੱਗੇ ਆਇਆ ਵਾਂ ਤੇ ਇਹ ਕਾਗਜ਼ ਲੈ ਕੇ ਆਇਆ, ਇਹਦੀ ਇਨਵੈਸਟੀਗੇਸ਼ਨ ਕਰੋ ਤੇ ਇਹਦੀ ਪੜਤਾਲ ਕੀਤੀ ਜਾਵੇ ਕਿ ਆਖਿਰਕਾਰ ਕੀ ਹੈ। ਉਸ ਤੋਂ ਬਾਅਦ ਹੋ ਸਕਦਾ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਕੋਈ ਕਮੇਟੀ ਬਣਾਉਂਦੇ ਨੇ। ਹਾਂ, ਉਹ ਕਮੇਟੀ ਜਿਨ੍ਹਾਂ ਜਿਨ੍ਹਾਂ ਦੇ ਬਿਆਨ ਅੱਗੇ ਰਿਕਾਰਡ ਕਰਦੀ ਹੈ, ਹੋ ਸਕਦਾ ਉਹਨਾਂ ਦੀ ਵੀ ਵੀਡੀਓਗ੍ਰਾਫੀ ਕੀਤੀ ਜਾਵੇ, ਕਿਉਂਕਿ ਤੁਸੀਂ ਦੇਖੋ, ਡਾਕਟਰ ਈਸ਼ਰ ਸਿੰਘ ਦੀ ਜਦੋਂ ਰਿਪੋਰਟ ਤਿਆਰ ਹੁੰਦੀ ਹੈ, ਉਹਨਾਂ ਦੀ ਵੀਡੀਓਗ੍ਰਾਫੀ। ਹਾਂ, ਜਦੋਂ ਡਿਸਕਸ਼ਨ ਕਰਕੇ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਫੈਸਲਾ ਸੁਣਾਇਆ ਜਾਏਗਾ, ਉਹ ਡਿਸਕਸ਼ਨ ਦੀ ਵੀਡੀਓ ਰਿਕਾਰਡਿੰਗ ਨਹੀਂ ਕੀਤੀ ਜਾ ਸਕਦੀ। ਬਾਕੀ ਸਾਰੀ ਚੀਜ਼ ਦੀ ਵੀਡੀਓ ਰਿਕਾਰਡਿੰਗ ਔਰ live ਜਿਹਨੂੰ ਅਸੀਂ ਕਹਿ ਰਹੇ ਹਾਂ, ਉਹ ਕੀਤਾ ਜਾ ਸਕਦਾ ਹੈ। ਜੀ।
ਸ਼ੁਕਰੀਆ ਸਰ ਗੱਲਬਾਤ ਕਰਨ ਲਈ। ਸੋ ਬਿਲਕੁਲ ਨਜ਼ਰਾਂ ਹੁਣ ਟਿਕੀਆਂ ਨੇ 15 ਜਨਵਰੀ ਤੇ, ਜਦੋਂ CM ਮਾਨ ਸ਼੍ਰੀ ਅਕਾਲ ਤਖਤ ਸਾਹਿਬ ਜਥੇਦਾਰ ਦੇ ਅੱਗੇ ਪੇਸ਼ ਹੋਣਗੇ, ਤਲਬ ਕੀਤਾ ਗਿਆ ਹੈ। ਤਾਂ ਮੰਗ ਉਹਨਾਂ ਦੇ ਵੱਲੋਂ ਕੀਤੀ ਗਈ ਹੈ ਕਿ ਲਾਈਵ ਟੈਲੀਕਾਸਟ ਸਾਰੀ ਸੰਗਤ ਨੂੰ ਦਿਖਾਇਆ ਜਾਵੇ, ਜਿਸ ਸਬੂਤਾਂ ਸਮੇਤ ਉਹ ਪੇਸ਼ ਹੋ ਰਹੇ ਨੇ ਉਸ ਦਾ ਲਾਈਵ ਟੈਲੀਕਾਸਟ ਕੀਤਾ ਜਾਵੇ। ਹੁਣ ਅੱਗੇ ਕੀ ਹੁੰਦਾ ਹੈ ਕਿ ਜਥੇਦਾਰ ਸਾਹਿਬ ਦੇ ਵੱਲੋਂ ਇਸ ਅਪੀਲ ਨੂੰ ਜੋ ਹੈ ਮੰਨਿਆ ਜਾਂਦਾ ਹੈ, ਇਹ ਤਾਂ ਹੁਣ ਆਉਣ ਵਾਲਾ ਸਮਾਂ ਹੀ ਦੱਸੇ।